ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਲਓ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਵੀਰ ਦੇ ਗਾਣੇ ਸੁਣਾਏ ਨੇ ਜੀ। ਬਹੁਤ ਵਧੀਆ ਸੁਰੀਲੀ ਆਵਾਜ਼ ਦੇ ਵਿੱਚ ਗਾਉਂਦਾ ਜੀ ਵੀਰ। ਸਪੋਰਟ ਕਰਿਆ ਕਰੋ, ਕਿਉਂਕਿ ਜਦੋਂ ਬੰਦੇ 'ਤੇ ਗਰੀਬੀ ਆ ਜਾਂਦੀ ਹੈ ਤਾਂ ਬਹੁਤ ਕੁਝ ਦੇਖਣਾ ਪੈਂਦਾ ਜੀ। ਪਰਮਾਤਮਾ ਦੇ ਰੰਗ ਨਿਆਰੇ ਨੇ, ਪਤਾ ਨਹੀਂ ਕਿਹੜੀ ਰਜ਼ਾ ਦੇ ਵਿੱਚ ਪਰਮਾਤਮਾ ਨੇ ਰੱਖਣਾ ਜੀ। ਅਤੇ ਵੀਰ ਦੀ ਬਹੁਤ ਸੁਰੀਲੀ ਆਵਾਜ਼ ਹੈ ਜੀ। ਆਜੋ ਇੱਕ ਭੇਟ ਸੁਣਦੇ ਹਾਂ ਜੀ ਗੁਰਦਾਸ ਮਾਨ ਦੀ ਵੀਰ ਤੋਂ, ਮਿੱਠੀ ਜਿਹੀ ਆਵਾਜ਼ ਦੇ ਵਿੱਚ ਸੁਣਾਉਣ ਲੱਗੇ ਨੇ ਜੀ ਭੇਟ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਤੂੰ ਦਾਤੀਏ ਅਸੀਂ ਮੰਗਤੇ ਤੇਰੇ, ਤੂੰ ਦਾਤੀਏ ਅਸੀਂ ਮੰਗਤੇ ਤੇਰੇ, ਇਹ ਬਣ ਬਣ ਖੜੇ ਸਵਾਲੀ। ਤੈਨੂੰ ਦਾਤੀ ਕਿਸੇ ਵੀ ਕਹਿਣਾ, ਤੈਨੂੰ ਦਾਤੀ ਕਿਸੇ ਨੀ ਕਹਿਣਾ, ਜੇ ਅੱਜ ਮੁੜ ਗਏ ਖਾਲੀ। ਤੂੰ ਦਾਤੀਏ ਅਸੀਂ ਮੰਗਤੇ ਤੇਰੇ, ਤੂੰ ਦਾਤੀਏ ਅਸੀਂ ਮੰਗਤੇ ਤੇਰੇ। ਸੋਨੇ ਚਾਂਦੀ ਦਾ ਦੱਸ ਕੀ ਮੰਗਣਾ ਮਾਂ, ਕਿਰਪਾ ਮੰਗੀਏ ਤੇਰੀ। ਬਸ ਮਈਆ ਜੀ ਤੇਰੇ ਚਰਨਾਂ ਦੇ ਵਿੱਚ ਲੱਗ ਜੈ ਬਿਰਤੀ ਮੇਰੀ। ਬਸ ਮਈਆ ਜੀ ਤੇਰੇ ਚਰਨਾਂ ਦੇ ਵਿੱਚ ਲੱਗ ਜਾਏ ਹਾਜ਼ਰੀ ਮੇਰੀ। ਤੂੰ ਚਾਵੇਂ ਤਾਂ ਕੰਗਲੇ ਦੇ ਵੀ ਸਿਰ ਤੇ ਤਾਜ ਰਖਾਵੇਂ, ਤੂੰ ਚਾਵੇਂ ਤਾਂ ਕੰਗਲੇ ਦੇ ਵੀ ਸਿਰ ਤੇ ਤਾਜ ਰਖਾਵੇਂ। ਨਾ ਚਾਵੇਂ ਤਾਂ ਰਾਜੇ ਤੋਂ ਵੀ, ਨਾ ਚਾਵੇਂ ਤਾਂ ਰਾਜੇ ਤੋਂ ਵੀ ਇਹ ਦਰ ਦਰ ਭੀਖ ਮੰਗਾਵੇਂ। ਤੂੰ ਦਾਤੀਏ ਅਸੀਂ ਮੰਗਤੇ ਤੇਰੇ, ਤੂੰ ਦਾਤੀਏ ਅਸੀਂ ਮੰਗਤੇ ਤੇਰੇ, ਬਣ ਬਣ ਖੜੇ ਸਵਾਲੀ। ਤੈਨੂੰ ਦਾਤੀ ਕਿਸੇ ਨੀ ਕਹਿਣਾ, ਜੇ ਅੱਜ ਮੁੜ ਗਏ ਖਾਲੀ। ਤੂੰ ਦਾਤੀਏ ਅਸੀਂ ਮੰਗਤੇ ਤੇਰੇ।
ਲਓ ਜੀ, ਵੀਰ ਨੇ ਗਾ ਕੇ ਸੁਣਾਈ ਹੈ ਜੀ ਗੁਰਦਾਸ ਮਾਨ ਦੀ ਭੇਟ। ਵੀਰ ਦੀ ਸਪੋਰਟ ਕਰਿਓ ਜੀ ਜ਼ਰੂਰ, ਕਿਉਂਕਿ ਵੀਰ ਦਾ ਘਰ-ਬਾਰ ਵੀ ਨਹੀਂ ਹੈਗਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਕਿਉਂਕਿ ਵੀਰ ਦਾ ਜੋ ਘਰ-ਬਾਰ ਬਣ ਸਕੇ ਜੀ। ਛੋਟੇ ਛੋਟੇ ਬੱਚੇ ਆ ਜੀ, ਇਹ ਵਿਆਹਾਂ ਦੇ ਵਿੱਚ ਜਾ ਕੇ ਇਸ ਢੋਲਕੀ ਦੀ ਮਦਦ ਦੇ ਨਾਲ ਗਾ ਕੇ ਆਪਣਾ ਪੇਟ ਪਾਲਦੇ ਨੇ ਜੀ। ਜ਼ਰੂਰ ਮਦਦ ਕਰਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ ਜੀ।